Hello, welcome back to my channel. Good morning ਬਈ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਸਭ ਦੇ? ਅੱਜ ਆਪਾਂ ਲੱਗੇ ਆ ਗਾਰਡਨ ਚ ਆਏ ਆ। ਗਾਰਡਨ 'ਚ ਸਿਆਲਾਂ ਦੀਆਂ ਸਬਜ਼ੀਆਂ ਹੋਈਆਂ ਆ ਤੇ ਮੇਰਾ ਨਾ ਅੱਜ ਸੀਗਾ ਮਨ ਵੀ ਮੂਲੀਆਂ ਵਾਲੇ ਪਰੌਂਠੇ ਬਣਾਏ ਜਾਣ ਤੇ ਘਰ ਦੀਆਂ ਗਾਰਡਨ ਦੀਆਂ ਥੋੜ੍ਹੀਆਂ ਜਿਹੀਆਂ ਮੂਲੀਆਂ ਹੋਈਆਂ ਆ ਤੇ ਆਪਾਂ ਅੱਜ ਲੱਗੇ ਆ ਮੂਲੀਆਂ ਵਾਲੀ ਰੋਟੀ ਬਣਾਉਣ। ਤੇ ਆਹ ਸਾਡੇ ਮੂਲੀਆਂ ਤਾਂ ਕਾਫੀ ਸੋਹਣੀਆਂ ਹੋਈਆਂ ਆ। ਇੱਧਰ ਮੂਹਰੇ ਮੂਹਰੇ ਜ਼ਿਆਦਾ ਵਧੀਆ ਹੋ ਗਈਆਂ ਆ ਤੇ ਵਿੱਚ ਵਿੱਚ ਵੀ ਆਹ ਦੇ ਹਲੇ ਹੋ ਰਹੀਆਂ, ਉਹ ਛੋਟੀਆਂ ਆ। ਤੇ ਇੱਧਰ ਵੀ ਆਪਣਾ ਧਨੀਆ ਬਾਕੀ ਤੋੜ ਲਿਆ ਸੀ, ਕਾਫੀ ਵੱਡਾ ਹੋ ਗਿਆ ਸੀ, ਗੱਭੇ ਥੋੜ੍ਹਾ ਹਲੇ ਪੁੰਗਰਦਾ ਆ। ਇੱਧਰ ਮੇਥੀ ਤੇ ਆਪਣੀ ਪਾਲਕ ਵੀ ਹਲੇ ਹੋ ਰਹੀ ਆ ਹੌਲੀ ਹੌਲੀ, ਪਤਾ ਨਹੀਂ ਕਿਉਂ ਉੱਥੇ ਵੀ ਨਹੀਂ ਹੋਈ ਹੈਗੀ। ਮੈਂ ਉੱਥੇ ਬੀਜ ਦੁਬਾਰੋਂ ਲਾਏ ਆ, ਹੋਪਫੁਲੀ ਹੋ ਜੂਗੇ। ਇੱਧਰ ਆਪਣੇ ਸ਼ਲਗਮ ਥੋੜ੍ਹੇ ਭੀੜੇ ਸੀਗੇ ਉੱਧਰ, ਮੈਂ ਜਿੱਦਾਂ ਪਨੀਰੀ ਟਾਈਪ ਲੱਗੇ ਸੀ ਤਾਂ ਮੈਂ ਇਹਨਾਂ ਨੂੰ ਇੱਦਾਂ ਸਪਰੈਡ ਕਰ ਦਿੱਤਾ ਤਾਂ ਹੁਣ ਜਿੱਦਾਂ ਗਰੋ ਹੁੰਦੇ ਪਏ ਆ। ਤੇ ਇੱਥੇ ਮੈਂ ਮੂਲੀਆਂ ਹੋਰ ਲਾਈਆਂ ਕਿਉਂਕਿ ਮੂਲੀਆਂ ਸੋਹਣੀਆਂ ਹੋਈਆਂ ਉੱਧਰ ਤੇ ਮੈਂ ਥੋੜ੍ਹੀਆਂ ਇੱਥੇ ਹੋਰ ਲਾਤੀਆਂ ਆ। ਤੇ ਇੱਧਰ ਵੀ ਆਪਣੇ ਸ਼ਲਗਮ ਆ, ਇਹ ਵਾਲੇ ਡਿਫਰੈਂਟ ਸ਼ਲਗਮ ਆ। I think ਇਹ ਇੰਨੇ ਮਿੱਠੇ ਨਹੀਂ ਹੋਣੇ ਹੈਗੇ, ਦੂਸਰੇ ਵਾਲੇ ਮਿੱਠੇ ਆ। ਤੇ ਇੱਧਰ ਆਪਾਂ ਗੋਭੀ ਲਾਈ ਆ, ਉਹਦੇ ਗੋਭੀ। ਤੇ ਚਲੋ ਹੁਣ ਆਪਾਂ ਤੋੜਦੇ ਆ ਮੂਲੀਆਂ। ਆਹ ਨਿੱਕਾ ਜਿਹਾ ਸ਼ਲਗਮ ਹੋਇਆ, ਇਹ ਹੌਲੀ ਹੌਲੀ ਵੱਧਦੇ ਪਏ ਆ। ਚਲੋ ਜੀ, ਸਾਡੇ ਨਾ ਸੰਤਰੇ ਬਹੁਤ ਸੋਹਣੇ ਹੋਏ ਆ, ਉਹਦੇ ਪੀਲੇ ਹੋ ਗਏ ਤੇ ਲੱਗੇ ਸੀਗੇ। ਤੇ ਇੱਧਰ ਹੋਰ ਵੀ ਆ, ਇਹ ਵੱਡੇ ਵਾਲੇ ਔਰੇਂਜਸ ਆ। ਟੋਟਲ ਕਿੰਨੇ ਲੱਗੇ? 1, 2, 3, 4, 5, 6 ਆ। ਟੋਟਲ 6 ਔਰੇਂਜ ਲੱਗੇ ਆ। ਇਹ ਸਾਡੇ ਸੰਤਰੇ ਦੇ ਬੂਟੇ ਦਾ ਪਹਿਲਾ ਫਲ ਆ, ਇਹ ਤਾਂ ਕਾਫੀ ਪੀਲਾ ਹੋ ਗਿਆ। ਜੋਰਡਨ ਕਹਿੰਦਾ, "ਮੰਮੀ, ਮੈਂ ਤੋੜ ਲਵਾਂ?" ਮੈਂ ਕਹਿੰਦੀ, "ਥੋੜ੍ਹੀ ਵੇਟ ਕਰ ਲਾ, ਕੋਈ ਨਹੀਂ।" ਚਲੋ ਵੀ ਆਪਾਂ ਹੁਣ ਤੋੜ ਲਈਏ ਮੂਲੀਆਂ। ਇੱਧਰ ਮਟਰ ਵੀ ਲੱਗੇ ਆ, ਮੈਂ ਮਟਰ ਵੀ ਤੁਹਾਨੂੰ ਦਿਖਾ ਦਿੰਦੀ ਆ। ਆਹ ਦੇ ਕਈਆਂ ਦੇ ਵਿੱਚ ਤਾਂ ਦਾਣੇ ਵੀ ਪੈ ਗਏ ਆ ਇਹਦੇ। ਇਸ ਵਾਰ ਮੈਂ ਨਾ ਥੋੜ੍ਹੇ ਜ਼ਿਆਦੇ ਲਗਾਏ ਆ, ਇਹ ਮੈਂ ਪਹਿਲਾਂ ਲਗਾਤੇ ਸੀ ਤਾਂ ਆਹ ਦੇ ਥੱਲੇ ਹੋਰ ਪੁੰਗਰਦੇ ਆ। ਤੇ ਜਦੋਂ ਪੁੰਗਰ ਗਏ, ਆਪਾਂ ਆਹ ਸਾਰਾ ਏਰੀਆ ਜਿਹੜਾ ਆ ਇਹ ਸਿਰਫ ਮਟਰਾਂ ਲਈ ਰੱਖਣਾ ਹੈ ਤਾਂ ਕਿ ਆਪਾਂ ਨੂੰ ਇਸ ਵਾਰ ਜ਼ਿਆਦਾ ਮਟਰ ਮਿਲਣ, ਕਿਉਂਕਿ ਇੱਥੇ ਤਾਜ਼ੇ ਮਟਰ ਬਹੁਤ ਘੱਟ ਗਿਣਤੀ 'ਚ ਮਿਲਦੇ ਆ, ਫਰੋਜ਼ਨ ਮਟਰ ਹੀ ਮਿਲਦੇ ਆ। ਤੇ ਮੈਨੂੰ ਆਹ ਕਨਸੈਪਟ ਵਧੀਆ ਲੱਗਾ ਸੀ। ਪਿਛਲੀ ਵਾਰ ਅਸੀਂ ਤਾਜ਼ੇ ਮਟਰਾਂ ਦੀ ਸਬਜ਼ੀ ਬਣਾਈ ਸੀਗੀ ਤੇ ਬਹੁਤ ਵਧੀਆ ਬਣੀ ਸੀਗੀ, ਤੇ ਆਪਾਂ ਇਸ ਕਰਕੇ ਇਸ ਵਾਰ ਜ਼ਿਆਦਾ ਲਗਾਏ ਆ। ਤੇ ਸਾਡੇ ਕਰੇਲਿਆਂ ਦੀ ਬੇਲ ਜਿਹੜੀ ਆ ਪੀਲੀ ਪੈ ਗਈ ਆ।
ਕਰੇਲਾ ਇੱਕ ਵੱਡਾ ਲੱਗਾ ਹੈ, ਮੈਂ ਕਿਹਾ ਚੱਲ ਕੋਈ ਨਹੀਂ, ਪੱਕ ਜਾਵੇ, ਬੀ ਰੱਖ ਲੈਂਦੇ ਇਹਦਾ। ਬਾਕੀ ਹੋਰ ਕੋਈ ਕਰੇਲਾ ਨਹੀਂ ਲੱਗਾ ਹੈਗਾ। ਤੇ ਇੱਧਰ ਮੈਂ ਨਾ ਇਹਨਾਂ ਵਿੱਚ ਕੰਟੇਨਰਾਂ 'ਚ ਜਿਹੜਾ ਗਾਰਲਿਕ ਆ, ਲਸਣ, ਉਹ ਤਾਂ ਲੱਗਾ ਹੀ ਲੱਗਾ ਆ। ਇਹਦੇ ਵਿੱਚ ਮੈਂ ਆਲੂ ਇਸ ਵਾਰ ਲਾਏ ਆ, ਕਿਉਂਕਿ ਮੇਰੇ ਨਾ ਟੋਕਰੀ ਦੇ ਵਿੱਚ ਜਿਹੜੇ ਆਲੂ ਪਏ ਸੀ ਨਾ, ਥੋੜ੍ਹੇ ਥੋੜ੍ਹੇ ਅੱਖਾਂ ਨਿਕਲੀਆਂ ਸੀਗੀਆਂ ਤੇ ਥੋੜ੍ਹੇ ਥੋੜ੍ਹੇ ਪੱਤੇ ਨਿਕਲੇ ਸੀ, ਫਿਰ ਮੈਂ ਉਹਨਾਂ ਨੂੰ ਇਹਦੇ ਵਿੱਚ ਲਾਤਾ ਆ। ਇਹਦੇ ਵਿੱਚ ਵੀ, ਇਹ 'ਚ ਵੀ। ਅਨਾਰ ਡਿੱਗਿਆ ਸੀਗਾ, ਮੈਂ ਇਹਦੇ ਵਿੱਚ ਉੱਦਾਂ ਹੀ ਰੱਖ ਦਿੱਤਾ। ਇਹ 'ਚ ਵੀ, ਤੇ ਉੱਧਰ ਇੱਕ ਹੋਰ ਕਾਲੀ ਜਿਹੀ ਬਕਟ ਆ, ਉਹਦੇ ਵਿੱਚ ਵੀ ਮੈਂ ਲਾਤੇ ਆ ਆਲੂ। ਤੇ ਇੱਥੇ ਵੀ ਥੋੜ੍ਹੀ ਜਿਹੀ ਜਗ੍ਹਾ ਖਾਲੀ ਸੀ, ਮੈਂ ਉੱਥੇ ਲਗਾਤੇ ਆਲੂ। ਜੇ ਹੋ ਗਏ ਠੀਕ ਹੈ, ਨਹੀਂ ਤੇ ਨਾ ਸਹੀ। ਤੇ ਇੱਧਰ ਵੀ ਮੈਂ ਗੋਭੀ ਲਾਈ ਸੀਗੀ, ਤੇ ਪਤਾ ਨਹੀਂ ਕੀ ਗੱਲ ਹੈ ਨਾ, ਗੋਭੀ ਨੂੰ ਜਿੱਦਾਂ ਸੁੰਡੀਆਂ ਪੱਤੇ ਖਾਈ ਜਾਂਦੀਆਂ ਆ। ਆਹ ਨਾ ਹੁਣ ਪਤਾ ਨਹੀਂ ਸੁੰਡੀਆਂ ਆ ਜਾਂ ਮੱਛਰ ਆ, ਸਮਝ ਨਹੀਂ ਆ ਰਿਹਾ ਵੀ ਕਾਫੀ ਪੱਤੇ ਖਾਈ ਜਾਂਦੀਆਂ ਆ। ਮੇਰਾ ਬੂਟਾ ਤਾਂ ਵਿਚਾਰਾ ਦੇਖ ਲਓ ਕੀ ਹਾਲਤ ਬਣ ਗਈ ਹੈ। ਕਾਫੀ ਵੱਡਾ ਸੀਗਾ ਬੂਟਾ ਜਦੋਂ ਮੈਂ ਲਗਾਇਆ ਸੀ। ਤੇ ਦੇਖੋ, ਇੱਧਰ ਵੀ ਮੈਂ ਮੂਲੀਆਂ ਲਾਈਆਂ। ਮੈਂ ਕਿਹਾ ਜਿੱਥੇ ਮੂਲੀ ਹੋਊਗੀ ਦੇਖੀ ਜਾਓ, ਕਿਉਂਕਿ ਵਧੀਆ ਆ। ਇਹ ਵੀ ਤਾਂ ਉੱਦਾਂ ਹੀ ਮਿੱਟੀ ਪਈ ਆ ਤੇ ਇਹਦੇ ਵਿੱਚ ਵੀ ਲੱਗ ਸਕਦੀ ਹੈ ਮੂਲੀ। ਇਹਦੇ ਵਿੱਚ ਵੀ ਆਪਾਂ ਬੀਜ ਲਗਾਤੇ ਆ। ਤੇ ਆਪਣੇ ਇੱਧਰ ਬੈਂਗਣ ਹੋਏ ਆ। ਤੇ ਇੱਧਰ ਵੀ ਦੋ ਤੇ ਇੱਧਰ ਵੀ ਤਿੰਨ, ਤਿੰਨ ਬੈਂਗਣ ਲੱਗੇ ਆ। ਉਹ ਇੱਧਰ ਚੌਥਾ, ਚਾਰ। ਤੇ ਇੱਧਰ ਇੱਕ ਬੂਟਾ ਨਾ ਆਦੇ ਬਾਥੂ ਦਾ ਵੀ। ਤੇ ਇੱਧਰ ਇੱਕ ਧਨੀਏ ਦਾ। ਤੇ ਇੱਧਰ ਇੱਕ ਸਾਈਡ ਤੇ ਧਨੀਆ ਲੱਗਾ ਸੀ, ਮੈਂ ਹੁਣ ਧਨੀਆ ਵੀ ਤੋੜ ਲਿਆ, ਕਿਉਂਕਿ ਤਾਜ਼ੇ ਧਨੀਆ ਪਾਓ ਨਾ। ਹੁਣ ਮੈਂ ਮੂਲੀਆਂ ਜਿਹੜੀਆਂ ਆਟੇ 'ਚ ਗੁੰਨ ਕੇ ਹੈ ਨਾ ਰੋਟੀ ਬਣਾਉਣੀ ਆ, ਤੇ ਉਹ ਜ਼ਿਆਦਾ ਸਵਾਦ ਲੱਗਦੀ ਹੈ। ਇਹ ਜਿਹੜੀਆਂ ਮੂਲੀਆਂ ਇਹ ਏਡੀਆਂ ਏਡੀਆਂ ਹੀ ਰਹਿਣੀਆਂ ਆ, ਜਿਹੜੇ ਮੈਂ ਸੀਡ ਲਿਆਂਦੇ ਸੀਗੇ ਵਾਲਮਾਰਟ ਤੋਂ, ਤੇ ਆਪਾਂ ਏਡੇ ਏਡੀਆਂ ਹੀ ਯੂਜ਼ ਕਰਦੇ ਆ। ਤੇ ਪੱਤੇ ਵੀ ਨਾਲ ਹੀ ਆ। ਪੱਤੇ ਤਾਂ ਚਲੋ ਹੁਣ ਵਰਤ ਨਹੀਂ ਹੋਣੇ ਹੈਗੇ, ਉੱਦਾਂ ਮੈਂ ਸੋਚੀ ਸੀ ਇਹਨਾਂ ਨੂੰ ਰੱਖ ਲੂੰਗੀ, ਸਬਜ਼ੀ 'ਚ ਪਾ ਲੂੰਗੇ। ਇੱਧਰ ਆ ਵੀ। ਆਹ ਹਲੇ ਛੋਟੀ ਹੈ, ਚਲ ਕੋਈ ਨਹੀਂ, ਆਪਾਂ ਹੁਣ ਤੋੜ ਹੀ ਲਈ ਆ। ਮੈਂ ਦੋ ਤਿੰਨ ਮੂਲੀਆਂ ਤੋੜ ਕੇ ਖਾਧੀਆਂ ਵੀ ਆ, ਬਹੁਤ ਮਿੱਠੀਆਂ ਮਿੱਠੀਆਂ ਆ, ਜਿੱਦਾਂ ਟੇਸਟੀ ਆ। ਬਸ ਇਹ ਸੀਗੀਆਂ ਮੈਨੂੰ ਮੋਟੀਆਂ ਦੀਂਹਦੀਆਂ ਮੂਹਰੇ। ਬਾਕੀ ਆਪਾਂ ਥੋੜ੍ਹੀ ਪਾਲਕ ਪਾ ਲੈਂਦੇ। ਦੇਖੋ ਪਾਲਕ ਦਾ ਜੜਾ ਇੱਥੇ ਵੱਡਾ ਹੋਇਆ। ਜਿੱਥੇ ਪਾਲਕ ਅਸੀਂ ਲਾਈ ਉੱਥੇ ਹੁੰਦੀ ਨਹੀਂ, ਜਿੱਥੇ ਨਹੀਂ ਲਾਈ ਉੱਥੇ ਵੱਡੇ ਵੱਡੇ ਪੱਤੇ ਹੋ ਜਾਂਦੇ ਆ।
ਆ ਮਿਰਚਾਂ ਵੀ ਦੇਖੋ ਕਿੰਨੀ ਸੋਹਣੀਆਂ ਹੋਈਆਂ। ਹੁਣ ਇਹ ਝੜ ਜਾਣੀਆਂ, ਬਸ ਥੋੜਾ ਚਿਰ ਹੋ ਰਿਹਾ, ਪੱਤੇ ਇਹਨਾਂ ਦੇ ਜਿੱਦਾਂ ਪੀਲੇ ਪੀਲੇ ਹੋ ਰਹੇ ਆ ਤੇ ਇਦਾਂ ਹੀ ਵਿਚਾਰੀਆਂ ਝੜ ਜਾਣੀਆਂ ਆ। ਤੇ ਦੇਖੋ ਅਨਾਰਾਂ ਦਾ ਬੂਟਾ ਵੀ ਨਾ, ਸਾਰੇ ਪੱਤੇ ਪੀਲੇ ਹੋ ਗਏ, ਸਾਰੇ ਝੜੀ ਜਾਣੇ ਇਹ। ਓਕੇ, ਹੁਣ ਥੋੜੀ ਜਿਹੀ ਮੈਂ ਨਾ ਹੁਣ ਇੰਨੀਆਂ ਮੂਲੀਆਂ ਤੋੜ ਲਈਆਂ, ਇੰਨੀਆਂ ਕਾਫੀ ਆ। ਤੇ ਥੋੜਾ ਧਨੀਆ, ਮੇਥੀ ਤੇ ਵਿੱਚ ਪਾਲਕ, ਆਪਾਂ ਇਹਦੇ ਹੁਣ ਪਰੌਂਠੇ ਬਣਾ ਕੇ ਖਾਂਦੇ ਆ। ਆਪਾਂ ਪਹਿਲਾਂ ਇਹਨਾਂ ਨੂੰ ਵਾਸ਼ ਕਰ ਲੈਣਾ ਆ। ਮੈਂ ਇੱਕ ਹਰੀ ਮਿਰਚ, ਸਾਬਤ ਧਨੀਆ, ਜੀਰਾ ਤੇ ਲੂਣ ਇਹ ਕੁੰਡੇ 'ਚ ਕੁੱਟ ਕੇ ਤੇ ਫੇਰ ਪਾਉਣਾ। ਇਹਦੇ ਨਾਲ ਸਵਾਦ ਬਹੁਤ ਲੱਗਦੇ ਆ ਪਰੌਂਠੇ। ਜਿਹੜਾ ਸਾਬਤ ਧਨੀਆ, ਉਹ ਤਾਂ ਬਹੁਤ ਵਧੀਆ ਟੇਸਟ ਆਉਂਦਾ ਜੇ ਮੂਲੀਆਂ ਵਾਲੇ ਪਰੌਂਠੇ 'ਚ ਇੱਦਾਂ ਪਾਓ। ਹੁਣ ਨਾ ਆਪਾਂ ਆਹ ਜਿਹੜਾ ਮਟੀਰੀਅਲ ਮੈਂ ਕੁੱਟਿਆ ਨਾ, ਮੈਂ ਥੋੜਾ ਜਿਹਾ ਆਪਣੇ ਲਈ ਨਾ ਦਹੀਂ 'ਚ ਪਾਉਣ ਨੂੰ ਵੀ ਕੱਢ ਲੈਣਾ ਹੈ, ਕਿਉਂਕਿ ਇਹ ਨਾ ਦਹੀਂ ਵਧੀਆ ਲੱਗਦਾ ਖਾਣ ਨੂੰ। ਤੇ ਆਪਾਂ ਉਹਦੇ ਵਿੱਚ ਪਾ ਦੇਣਾ। ਮੂਲੀਆਂ ਮੈਂ ਸਾਰੀਆਂ ਵਿੱਚ ਪਾਤੀਆਂ ਸੀਗੀਆਂ। ਥੋੜੀ ਜਿਹੀ ਲਾਲ ਮਿਰਚ ਪਾ ਲੂੰਗੇ। ਤੇ ਆਪਾਂ ਥੋੜੀ ਜਵੈਣ ਵੀ ਪਾ ਲੈਣੀ। ਜਵੈਣ ਦੇ ਨਾਲ ਤਾਂ ਹੋਰ ਵੀ ਜ਼ਿਆਦਾ ਵਧੀਆ ਲੱਗਦੀਆਂ। ਹੁਣ ਮੈਂ ਆਟਾ ਗੁੰਨ ਲੈਣਾ ਹੈ, ਫਿਰ ਆਪਾਂ ਬਣਾਉਂਦੇ ਹਾਂ ਰੋਟੀ।
ਹੁਣ ਆਟਾ ਗੁੰਨ੍ਹਿਆ ਸੀਗਾ ਮੈਂ, ਤਾਂ ਆਟਾ ਗੁੰਨ੍ਹਣ ਤੋਂ ਆਪਾਂ ਲੱਗੇ ਆ ਰੋਟੀ ਬਣਾਉਣ। ਅੰਕਿਤਾ ਵੇਟ ਕਰਦੀ, ਉਹਨੂੰ ਭੁੱਖ ਲੱਗੀ ਆ, ਬਾਰ-ਬਾਰ ਚੈੱਕ ਕਰਕੇ ਜਾਂਦੀ ਆ ਵੀ ਮੈਂ ਆਟਾ ਗੁੰਨ੍ਹ ਲਿਆ ਕਿ ਨਹੀਂ ਹਲੇ। ਤੇ ਚਲੋ ਉਹਨੂੰ ਪਹਿਲਾਂ ਸਭ ਤੋਂ ਰੋਟੀ ਬਣਾ ਕੇ ਦਿੰਦੇ ਆ। ਹਾਂਜੀ ਸੋਹਣੀ, ਪਰੌਂਠਾ ਬਣਨ ਲੱਗ ਪਿਆ। ਓਕੇ। ਇਹ ਕਿੰਨਾ ਵਧੀਆ ਪਰੌਂਠਾ ਬਣਿਆ ਆ, ਖਾਣ ਨੂੰ ਵੀ ਇੰਨਾ ਹੀ ਸਵਾਦ ਹੋਣਾ ਆ। ਜੋਰਡਨ, ਯੰਮੀ ਆ ਪਰੌਂਠਾ? ਓਕੇ। ਆਹ ਵੀ ਜੋਰਡਨ ਵੀ ਮੂਲੀ ਵਾਲਾ ਪਰੌਂਠਾ ਖਾਂਦਾ ਹੈ।
You got a new one?
ਹਾਂਜੀ ਪੁੱਤ। ਆਹ ਜੋਰਡਨ ਨੂੰ ਵੀ ਆਪਾਂ ਮੱਖਣ ਪਾ ਦੇ।
What is that?
ਇਹ ਫੋਨ ਆ ਪੁੱਤ।
No, the black one.
ਉਹ ਪਤਾ ਮੈਂ ਅੱਜ ਕਵਰ ਲਾਤਾ ਹੈ ਨਾ ਫੋਨ ਦਾ, ਉਹ ਫਿਰ ਜਦੋਂ ਮੈਂ ਇਹਦੇ ਵਿੱਚ ਆਪਣਾ ਆਹ ਜਿਹੜੀ ਆ ਸੈਲਫੀ ਸਟਿੱਕ ਆ, ਉਹਦੇ ਵਿੱਚ ਫੋਨ ਲਗਾਇਆ ਤੇ ਉਹਦੇ ਨਾਲ ਫੋਨ ਕੈਰੀ ਕਰਨਾ ਸੌਖਾ ਹੋ ਜਾਂਦਾ ਹੈ। ਤਾਂ ਉਹ ਜੋਰਡਨ ਪੁੱਛਦਾ ਹੈ ਵੀ ਕੀ ਆ। ਵੀ ਜੋਰਡਨ ਦੇ ਡੈਡ ਨੇ ਤਾਂ ਪਾਸ ਕਰਤੇ ਆ ਪਰੌਂਠੇ, ਕਹਿੰਦੇ ਬਹੁਤ ਸਵਾਦ ਬਣੇ ਆ। ਤੇ ਹੁਣ ਆ ਗਈ ਆ ਆਪਣੀ ਵਾਰੀ, ਤੇ ਮੈਂ ਵੀ ਆਪਣੀ ਪਲੇਟ ਰੱਖ ਲਈ ਆ। ਤੇ ਜਿਹੜਾ ਮੈਂ ਮਸਾਲਾ ਕੁੱਟਿਆ ਸੀਗਾ ਉਹਦੇ ਮੈਂ ਉਹ ਦਹੀਂ ਚ ਪਾ ਲਿਆ ਆ, ਤੇ ਇੱਕ ਪਾਸੇ ਮੱਖਣ।
I like this.
ਹਾਂ, ਪੰਜਾਬੀ ਚ ਦੱਸੋ ਤੇ ਕਿ ਬਹੁਤ ਸਵਾਦ ਆ।
ਬਹੁਤ ਸਵਾਦ।
ਹੈਂ?
ਬਹੁਤ ਸਵਾਦ।
ਬਹੁਤ ਸਵਾਦ ਆ। ਮੇਰੀ ਜੋਰਡਨ ਦੇ ਨਾ ਦਾਦਾ ਦਾਦੀ ਇੰਡੀਆ ਗਏ ਆ, ਤੇ ਇੰਡੀਆ ਗਏ ਸੀਗੇ ਤੇ ਮੰਮੀ ਡੈਡੀ ਹੋਣੀ ਕਿਤੇ ਘੁੰਮਣ ਗਏ, ਤਾਂ ਉੱਥੇ ਮੰਮੀ ਡੈਡੀ ਨੂੰ ਸਾਡੇ ਸਬਸਕ੍ਰਾਈਬਰ ਮਿਲ ਗਏ ਤੇ ਡੈਡੀ ਹੋਣਾਂ ਨੂੰ ਪਛਾਣਿਆ ਨਹੀਂ, ਤਾਂ ਉਹ ਜਦੋਂ ਡੈਡੀ ਹੋਣਾਂ ਨੂੰ ਉਹਨੇ ਬੁਲਾਇਆ ਤਾਂ ਉਹ ਕਹਿੰਦੇ, "ਤੁਸੀਂ ਜੋਰਡਨ ਦੇ ਦਾਦਾ ਦਾਦੀ ਆ?" ਤੇ ਜੋਰਡਨ ਫੇਮਸ ਆ ਇੰਡੀਆ 'ਚ। ਹੈਂ, ਤੇਰਾ ਕਰਕੇ ਪਹਿਚਾਣ ਹੋਈ ਤੇਰੇ ਦਾਦਾ ਦਾਦੀ ਦੀ, ਤੈਨੂੰ ਪਤਾ? ਅੱਛਾ, ਕਹਿੰਦਾ ਹਾਂ ਮੈਨੂੰ ਪਤਾ। ਚਲੋ ਵੀ ਆਪਣਾ ਫੂਡ ਖਾਓ।
ਵਾਟਰ.
ਵਾਟਰ। ਮੈਂ ਨਾ ਜੋਰਡਨ ਥੋੜ੍ਹੀ ਥੋੜ੍ਹੀ ਮਿਰਚ ਦੇ ਦਿੰਦੀ ਹੁੰਦੀ ਆ ਵੀ ਤੈਨੂੰ ਆਦਤ ਪਵੇ ਸਪਾਈਸੀ ਖਾਣ ਦੀ, ਨਹੀਂ ਤੇ ਇੱਥੇ ਦੇ ਨਿਆਣੇ ਸਪਾਈਸੀ ਫੂਡ ਨਹੀਂ ਖਾਂਦੇ ਨਾ। ਤੇ ਯੰਮੀ ਆ, ਓਕੇ।
ਯਮੀ.
ਇੱਧਰ ਵੀ ਜੋਰਡਨ ਦਾ ਲੈਪਟਾਪ, ਇਹ ਤੇ ਕੰਮ ਕਰਦਾ ਹੁੰਦਾ। ਚਲੋ ਵੀ ਹੁਣ ਮੇਰੀ ਵਾਰੀ ਵੀ ਆਪਾਂ ਵੀ ਖਾ ਕੇ ਦੱਸ ਦਵਾਂ ਵੀ ਕਿੱਦਾਂ ਦਾ ਬਣਿਆ ਪਰੌਂਠਾ।
ਫਿੱਕੀ ਫਿੱਕੀ। ਬਹੁਤ ਸਵਾਦ ਬਣਿਆ।
Mommy, what you doing?
ਤੂੰ ਮੈਨੂੰ ਕਹਿੰਦਾ, "ਮੰਮਾ, do my video." ਫਿਰ ਤੂੰ ਕੀ ਕਹਿਣਾ?
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ।
ਸਾਰਿਆਂ।
ਕਹਿੰਦਾ, ਮੰਮਾ, ਮੈਂ ਬੁਲਾਉਣਾ ਸਾਰਿਆਂ ਨੂੰ। ਮੇਰਾ ਪੁੱਤ ਗੁੱਡ ਬੱਚਾ ਹੈ, ਬਹੁਤ ਗੁੱਡ ਹੈਲਪਰ ਹੈ ਮੰਮਾ ਦਾ। ਪੰਜਾਬੀ ਚ ਕਹੂੰਗੇ ਤਾਂ ਫਿਰ ਮੈਂ ਤੇਰੀ ਰੋਟੀ ਦੀ ਵੀਡੀਓ ਬਣਾਉਣੀ ਹੈ, ਨਹੀਂ ਤੇ ਨਹੀਂ ਬਣਾਉਣੀ।
ਮੰਮਾ, ਮੈਂ ਰੋਟੀ
ਵੀਡੀਓ ਬਣਾ ਦਿਓ।
ਵੀਡੀਓ ਬਣਾ ਦਿਓ।
ਅੱਛਾ ਜੀ, ਲਓ ਜੀ, ਵੀ ਜੋਰਡਨ ਕਹਿੰਦਾ ਮੇਰੀ ਰੋਟੀ ਦੀ ਵੀਡੀਓ ਬਣਾਓ। ਮੈਂ ਫੋਟੋ ਖਿੱਚਦੀ ਸੀਗੀ। ਓਕੇ, ਬਣਾ ਲਈ। ਹੁਣ ਤੂੰ ਕਹਿ ਧੰਨਵਾਦ ਜੀ।
ਧੰਨਵਾਦ ਜੀ।
<laughs>